ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਉਮੀਦ ਹੈ ਸਾਰੇ ਠੀਕ ਹੋਵੋਗੇ। ਵੀਰੇ, ਆਪਾਂ ਅੱਜ ਛੋਟੀ ਜਿਹੀ ਜਾਣਕਾਰੀ ਦੇਣੀ ਆ। ਜਿਵੇਂ ਹੁਣ ਬਰਸਾਤ ਦਾ ਮੌਸਮ ਚੱਲ ਰਿਹਾ ਤੇ ਆਪਾਂ ਪੱਲੀਆਂ ਵਗੈਰਾ ਲਾਉਣੇ ਆ, ਧੁੱਪ ਘੱਟ ਨਿਕਲਦੀ ਆ ਤੇ ਆਪਣਾ ਫਾਰਮ ਥੱਲੋਂ ਗਿੱਲਾ ਹੋ ਜਾਂਦਾ। ਉਹ ਗਿੱਲਾ ਹੋਣ ਦੇ ਨਾਲ, ਫਾਰਮ ਦੇ ਨਾਲ ਹੋਣ ਨਾਲ ਵੀਰੇ, ਜਦੋਂ ਬਰਡ ਬਿੱਠ ਕਰਦਾ, ਗਿੱਲਾ ਹੋ ਜਾਂਦਾ, ਜਦੋਂ ਬਰਡ ਵੀ ਗਿੱਲੇ ਫਾਰਮ ਦੇ ਵਿੱਚ ਤੁਰਦਾ, ਤਾਂ ਇਸ ਦੇ ਨਾਲ ਪ- ਪੱਲੀਆਂ ਹੀ ਬਾਹਰੋਂ ਬੰਦ ਕਰ ਦਿੰਦੇ ਆ ਪ੍ਰੋਪਰ, ਤੇ ਜਿਹਦੇ ਨਾਲ ਅਮੋਨੀਆ ਗੈਸ ਪੈਦਾ ਹੋ ਜਾਂਦੀ ਆ। ਤੇ ਅਮੋਨੀਆ ਗੈਸ ਪੈਦਾ ਹੋਣ ਦੇ ਨਾਲ ਆਪਣੇ ਬਰਡ ਦੀਆਂ ਅੱਖਾਂ ਖਰਾਬ ਹੁੰਦੀਆਂ, ਅੱਖਾਂ ਦੇ ਵਿੱਚ ਪਾਣੀ ਆਉਣ ਲੱਗ ਜਾਂਦਾ ਤੇ ਹੌਲੀ ਹੌਲੀ ਬਰਡ ਸੁਸਤ ਹੋਣ ਲੱਗ ਜਾਂਦਾ, ਖਾਣਾ ਪੀਣਾ ਛੱਡ ਦਿੰਦਾ, ਮੋਰਟੈਲਿਟੀ ਦਰ ਵਧ ਜਾਂਦੀ ਹੈ, ਮਤਲਬ ਨੁਕਸਾਨ ਹੁੰਦਾ ਵੀਰੇ। ਆਪਾਂ ਨੂੰ ਫਾਰਮ ਥੱਲੋਂ ਸੁੱਕਾ ਰੱਖਣਾ ਚਾਹੀਦਾ। ਇਸ ਤਰੀਕੇ ਨਾਲ ਦੇਖੋ ਵੀ ਫਾਰਮ ਥੱਲੋਂ ਇਸ ਤਰੀਕੇ ਨਾਲ ਸੁੱਕਾ ਹੋਣਾ ਚਾਹੀਦਾ ਬਿਲਕੁਲ। ਇਹਦੇ ਬਾਅਦ ਚ ਆਪਾਂ ਫਾਰਮ ਦੇ ਵਿੱਚ ਜਿਵੇਂ ਚੌਲਾਂ ਦਾ ਭੂਸਾ ਜਾਂ ਤੂੜੀ ਹੁੰਦੀ ਆ ਆਪਣੇ ਗਲੀ ਜੀ, ਉਹ ਤੂੜੀ ਵੀ ਪਾ ਸਕਦੇ ਹਾਂ ਆਪਾਂ। ਤੇ ਵਿੱਚ ਆਪਾਂ ਜਿਹੜੀ ਦੁਕਾਨਾਂ ਤੋਂ ਕਲੀ ਮਿਲਦੀ ਆ, ਆਪਾਂ ਚੂਨਾ ਕਲੀ ਕਹਿ ਦਿੰਦੇ ਆਪਾਂ, ਉਹ ਮਿਲਾ ਕੇ ਉਹ ਆਪਾਂ ਨੂੰ ਪਾਉਣੀ ਚਾਹੀਦੀ ਆ ਵੀਰੇ, ਜਿਹਦੇ ਨਾਲ ਫਾਰਮ ਆਪਾਂ ਸੁੱਕਾ ਰਹਿੰਦਾ ਤੇ ਫਾਰਮ ਦੇ ਵਿੱਚ ਕੀਟਾਣੂ ਜੀਵ ਵਗੈਰਾ ਨਹੀਂ ਪੈਦਾ ਹੁੰਦੇ ਤੇ ਫਾਰਮ ਆਪਣਾ ਵਧੀਆ ਸੁੱਕਾ ਰਹਿੰਦਾ ਥੱਲੋਂ ਤੇ ਬਰਡ ਵੀ ਆਪਣਾ ਤੰਦਰੁਸਤ ਤੇ ਸਹੀ ਰਹਿੰਦਾ। ਪੱਲੀਆਂ ਵੀਰੇ ਇਸ ਤਰੀਕੇ ਨਾਲ ਥੋੜ੍ਹੀਆਂ ਡਾਊਨ ਕਰ ਦਿਆ ਕਰੋ ਕਈ ਵਾਰ, ਵੀ ਆਪਣੀ ਗੈਸ ਬਾਹਰ ਜਾਈ ਜਾਵੇ ਤੇ ਬਰਡ ਨੂੰ ਕੋਈ ਦਿੱਕਤ ਨਾ ਆਵੇ। ਤੇ ਬਾਕੀ ਆਪਾਂ ਇਸ ਚੈਨਲ ਤੇ ਵੀਡੀਓ ਪਾਉਂਦੇ ਰਹਿੰਦੇ ਆ ਤੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ ਵੀਰੇ, ਆਪਾਂ ਜ਼ਰੂਰ ਦਿੰਦੇ ਆ। ਤੇ ਕਈ ਵਾਰ ਕੋਈ ਜ਼ਿਆਦਾ ਮਾੜਾ ਜਿਹਾ ਵਾਇਰਸ ਆਉਂਦਾ ਕੋਈ, ਇੱਕ ਨਾ ਵੀਰੇ ਵਿਰਕੋਨੈਸ ਦੀ ਪੈਕਿੰਗ ਆਉਂਦੀ ਹੈ ਸਪਰੇਅ, ਉਹਦੀ ਸਪਰੇਅ ਕਰ ਕਰ ਦਿਆ ਕਰੋ ਕਈ ਵਾਰ ਕੋਈ ਫਾਰਮ ਦੇ ਵਿੱਚ, ਜਿਵੇਂ ਮਹੀਨੇ ਡੇਢ ਮਹੀਨੇ ਬਾਅਦ ਉਹਦੀ ਸਪਰੇਅ ਕਰ ਦਿਆ ਕਰੋ, ਕੋਈ ਵਾਇਰਸ ਨਹੀਂ ਆਉਂਦਾ। ਵੈਸੇ ਵੀਰ ਜੀ ਧੰਨਵਾਦ, thank you. Video ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਨਾਲ ਹੀ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਵੀਰੇ।